ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਹਾਤਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਅਡਲਟਰੇਸ਼ਨ ਨੂੰ ਲੈ ਕੇ ਬਿਲਕੁਲ ਉਹਨਾਂ ਦੀ ਜ਼ੀਰੋ ਟੋਲਰੈਂਸ ਹੈ ਜਿਸ ਤੀ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸੇਟ ਮੰਤਰੀ ਪੰਜਾਬ ਡਾਕਟਰ ਬਲਵੀਰ ਸਿੰਘ ਦੇ ਹੁਕਮਾਂ ਤੇ ਅਤੇ ਮਾਨਯੋਗ ਕਮਿਸ਼ਨਰ ਫੂਡ ਤੇ ਡੈਗ ਅਡਮਿਨਿਸਟ੍ਰੇਸ਼ਨ ਪੰਜਾਬ ਸਰਦਾਰ ਦਲਾ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ਾਨੀ ਜਿਹਦੇ ਹੁਕਮਾਤੇ ਅਸੀਂ ਅੱਜ ਜੋ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ ਜਿਸ ਦੇ ਵਿੱਚ ਫੂਡ ਸੇਫਟੀ ਔਰ ਪੁਲਿਸ ਵਿਭਾਗ ਦੀ ਸਾਂਝੇ ਤੌਰ ਤੇ ਇੱਕ ਗਿਲਵਾਲੀ ਪਿੰਡ ਦੇ ਵਿੱਚ ਰੇਡ ਸੀ ਜਿੱਥੇ ਅਸੀਂ ਜਿਹੜਾ ਹੈ ਬੜੀ ਤਾੜਾਰ ਦੇ ਵਿੱਚ ਜਿਹੜਾ ਹੈ ਇੱਕ ਜਿਹੜਾ ਹੈ ਗਲਤ ਤਰੀਕੇ ਨਾਲ ਬਣਦਾ ਹੋਇਆ ਘਿਓ ਜਿਹੜਾ ਹੈ ਉਸ ਨੂੰ ਪਕੜਿਆ ਹੈ ਇਹ ਜਿਹੜਾ ਘਿਓ ਹੈ ਇਹ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਬਣਾਇਆ ਜਾ ਰਿਹਾ ਸੀ ਇਹ ਜਿਹੜਾ ਟੋਟਲ ਘਿਓ ਹੈ ਇਹ 368 ਕਿਲੋ ਹੈ ਜਿਹਦੇ ਵਿੱਚ 225 ਕਿਲੋ ਘਿਓ ਜਿਹੜਾ ਹੈ ਉਹ 15 ਕਿਲੋ ਦੇ ਟੀਨ ਦੇ ਵਿੱਚ ਹੈ ਔਰ ਜਿਹੜਾ 100 ਤੇ 44 ਕਿਜੀ ਕੀ ਹੈ ਉਹ ਜਿਹੜਾ ਹੈ ਵੱਖ-ਵੱਖ ਪੈਕਿੰਗ ਦੇ ਵਿੱਚ ਜਿਹੜਾ ਹੈ ਉਹ ਮਿਲਿਆ ਹੈ ਇਸ ਤੋਂ ਇਲਾਵਾ ਨਕਾਨਾ ਜੀ ਤੋਂ ਇਲਾਵਾ ਜੀਕੇ ਫੂਡ ਜੀਕੇ ਔਰ ਇੱਕ ਨੂਰ ਬ੍ਰਾਂਡ ਵੀ ਸੀ ਪਰ ਇਸ ਵੇਲੇ ਜਿਹੜਾ ਸਾਡੇ ਕੋਲ ਮਿਲਿਆ ਹੈ ਉਹ ਕਾਨਾ ਜੀ ਪਿਓ ਦਾ ਜਿਹੜਾ ਹੈ ਮਾਰਕੀਟ ਦੇ ਦਿਨ ਮਿਲਿਆ ਹੈ ਪਰ ਕਿੰਨੀਆਂ ਗ੍ਰਿਫਤਾਰੀਆਂ ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈ ਉਹ ਫੜ ਲਿਆ ਹੈ ਪੰਕਜ ਕੁਮਾਰ ਨਾਂ ਦਾ ਵਿਅਕਤੀ ਔਰ ਜਿਹੜੇ ਬਾਕੀ ਦੋਸ਼ੀ ਹੈ ਆਪਣਾ ਵਿਕਰਮਜੀਤ ਸਿੰਘ ਸਾਨੂੰ ਬਲਵਿੰਦਰ ਸਿੰਘ ਉਹ ਜਿਹੜਾ ਹੈ ਉਹ ਪੁਲਿਸ ਦੀ ਜਿਹੜਾ ਹੈ ਚੱਕਵਾ ਦੇ ਕੇ ਭੱਜ ਗਿਆ ਉਹਨਾਂ ਦੀ ਭਾਲ جاری ਹੈ ਔਰ ਜਿਸ ਤਰ੍ਹਾਂ ਜੋ ਪਕੜੇ ਜਾਣਗੇ ਤੇ ਪੁਲਿਸ ਸਟੇਸ਼ਨਾਂ ਤੇ ਬੰਨਟੇ ਜਾਣਗੇ ਕਿਹਦਾ ਤੇ ਵੀ ਕਿਉਂ ਜਾ ਰਹੇ ਕਿਸ ਕਿਸ ਜਗ੍ਹਾ ਦੇ ਧਾਰਮਿਕ ਜਗ੍ਹਾ ਤੇ ਜਾ ਰਹੇ ਧਾਰਮਿਕ ਦੇਖੋ ਜੀ ਆਪਣੇ ਆਪਣਾ ਜਿਹੜਾ ਅੰਮ੍ਰਿਤਸਰ ਹੈ ਉਹਨੂੰ ਸਿਖਤੀ ਦਾ ਆਕਾਰ ਗੁਰੂਆਂ ਦੀ ਨਗਰੀ ਹੈ ਇੱਥੇ ਸ਼ਿਦਾ ਸਾਹਿਬ ਦੇ ਸਾਹਮਣੇ ਆਪਣਾ ਦਰਬਾਰ ਸਾਹਿਬ ਇੱਕ ਲੱਗੇ ਬਾਬਾ ਨੋ ਸਿੰਘ ਜੀ ਸਮਾਦ ਹੈ ਸੋ ਸਾਰੀਆਂ ਜਗ੍ਹਾ ਤੇ ਮੰਦਰਾਂ ਦੇ ਵਿੱਚ ਜਿਹੜਾ ਹੈ ਜਾ ਰਿਹਾ ਕਿਉਂਕਿ ਇੱਕ ਇੱਕ ਧਾਰਮਿਕ ਆਸਥਾ ਹੈ ਲੋਕ ਬੜੀ ਆਸਥਾ ਨਾਲ ਗੁਰੂ ਘਰ ਕਿਓ ਚੜਾਂਦੇ ਆ ਤੇ ਇਹ ਜਿਹੜੀ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਦੇ ਨਾਲ ਸਿਹਤ ਦੇ ਨਾਲ ਕਰਵਾੜੀ ਕਰਦੇ ਆ ਕਿੰਨੀ ਵੱਡੀ ਕਾਮਯਾਬੀ ਹੈ ਦੇਖੋ ਅਸੀਂ ਇਹ ਕਵਾਂਗੇ ਕਿ ਇਹ ਜਿਹੜੀ ਹੈ ਇੱਕ ਬਹੁਤ ਵੱਡੀ ਕਾਰਵਾਈ ਹੈ ਅਸੀਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਵਿਭਾਗ ਦੇ ਨਾਲ ਮਿਲ ਕੇ ਹੋਰ ਵੀ ਇਹ ਕਾਰਵਾਈ ਜਿਹੜੀਆਂ ਅਮਲ ਚ ਲਿਆਵਾਂਗੇ ਤੇ ਜਿਹੜੀਆਂ ਸੁਸਾਇਟੀ ਦੇ ਵਿੱਚ ਬਲੈਕ ਸ਼ਿਪਸ ਲੁਕੀਆਂ ਹੋਈਆਂ ਉਹਨਾਂ ਦਾ ਜਿਹੜਾ ਹੈ ਪਰਦਾ ਪਾਛ ਕਰਾ ਸਰ ਕਿਦੋਂ ਪਤਾ ਲੱਗਾ ਸ਼ੱਕ ਕਿਦੋਂ ਆਇਆ ਸੀ ਇਹ ਇਹ ਦੇਖੋ 3-4 ਦਿਨ ਤੋਂ ਚੱਲ ਰਹੀ ਸੀ ਇਹ ਰਾਕੀ ਤੋਂ ਕਿਉਂਕਿ ਕੋਈ ਵੀ ਜੇਕਰ ਰੇਡ ਕਰਨੀ ਹੁੰਦੀ ਹੈ ਤੇ ਸਾਨੂੰ ਪੁਖਤਾ ਅਸੀਂ ਜਿਹੜਾ ਹੈ ਉਸ ਜਗ੍ਹਾ ਨੂੰ ਅਸੀਂ ਕਰਨਾ ਹੁੰਦਾ ਹੈ ਕਿ ਇਹ ਜਿਹੜਾ ਕੰਮ ਇੱਥੇ ਹੀ ਹੋ ਰਿਹਾ ਸੋ ਅੱਜ ਜਿਹੜਾ ਹੈ ਸਾਡੇ ਕੋਲੋਂ ਪੁਖਤਾ ਸਾਨੂੰ ਸਿੱਧਾ ਕਿ ਇਹ اسی ਜਗ੍ਹਾ ਤੇ ਕੰਮ ਕਰ ਰਹੇ ਆ ਸੋ ਪੁਲਿਸ ਤੇ ਬੜੀ ਮੁਸਤਦੀ ਦੇ ਨਾਲ ਤੇ ਸਿਹਤ ਵਿਭਾਗ ਦੇ ਜਿਹੜੇ ਸਾਡੀ ਟੀਮ ਨੇ ਨਾਲ ਵਾਲ ਕੇ ਬੜਾ ਵਧੀਆ ਤਰੀਕੇ ਨਾਲ ਇਸ ਨੂੰ ਪਕੜ ਕੇ ਔਰ ਇਹ ਤੇ ਕਰਾਂਗੇ ਹਾਂ ਜੀ ਇਹ ਮੈਂ ਭਾਂਜਣਾ ਤੋਂ ਕਿਹੜੀ ਜਗ੍ਹਾ ਫੈਕਟਰੀ ਬਣੀ ਗਈ ਆ ਤੇ ਕੀ ਹੈਗਾ ਹਾਂ ਸਰ ਆਪਣਾ ਨਾਮ ਦੱਸੋ ਮੈਂ ਇਨਸਪੈਕਟਰ ਹਰਸਿਮਰ ਐਸਟੋ ਚੈਕਟਿੰਗ ਜੀ ਇਹ ਫੈਕਟਰੀ ਸਾਡੇ ਏਰੀਆ ਚ ਕਰਵਾ ਲਈ ਪਿੰਡਿਆ ਉਹਦੇ ਵਿੱਚ ਪਿੰਡਰ ਫਾਰਮਸ ਦਾ ਏਰੀਆ ਆ ਪਿੰਡਰ ਫਾਰਮਸ ਦੇ ਬੈਕਸਾਈਡ ਤੇ ਫੈਕਟਰੀ ਚੱਲ ਰਹੀ ਸੀ ਕੀ ਬ੍ਰਮਤੀ ਹੋਈ ਹੈ ਜੀ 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 ਮੁੱਖ ਜੀ ਇਹ ਤੇ ਕਾਫੀ ਬਲਕ ਚ ਆਰਟੀਫੀਸ਼ਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ ਜਿਹਨੂੰ ਰਫਾਈਨਡ ਤੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਦੇਸੀ ਘਿਓ ਦਾ ਇੱਕ ਰੂਪ ਦਿੱਤਾ ਜਾਂਦਾ ਸੀ ਤੇ ਉਹਨੂੰ ਫਿਰ ਦੇਸੀ ਨਕਲੀ ਦੇਸੀ ਕਿਉਂ ਬਣਾ ਕੇ ਵੇਚਿਆ ਜਾ ਰਿਹਾ ਸੀਗਾ ਤੇ ਉਹ ਕਾਫੀ ਬਲਕ ਚ ਸਾਨੂੰ ਇੱਥੇ ਰਿਕਵਰ ਹੋਇਆ ਆ ਤੇ ਬਾਕੀ ਜਿਹੜੀ ਐਗਜ਼ੈਕਟ ਰਿਕਵਰੀ ਤੇ ਐਗਜ਼ੈਕਟ ਕੁਆਂਟੀਟੀ ਹੈ ਉਹ ਫੂਡ ਸਪਲਾਈ ਵਾਲੇ ਆਪਾਂ ਉਹਦਾ ਦੱਸ ਦਿੱਤਾ ਗਿਆ ਤੇ ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅਰੈਸਟ ਹੋਇਆ ਆ ਤੇ ਬਾਕੀ ਜਿਹੜਾ ਓਨਰ ਆ ਉਹਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾਂਦਾ ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਬਿਲਕੁਲ ਜੀ ਇਹ ਜਿਹੜਾ ਕਿਉਂ ਆ ਇਹ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟਸ ਵੀ ਜਾ ਰਿਹਾ ਸੀਗਾ ਪਰ ਇਹ ਸ਼ੀਦਾ ਸਾਬ ਲਾਗੇ ਦਰਬਾਰ ਸਾਹਿਬ ਦੇ ਲਾਗੇ ਜਾ ਰਿਆ ਸੀਗਾ ਤੇ ਜਿੱਥੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਜੋ ਕਿ ਕਰ ਚੁੱਕਿਆ ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲ ਰਹੀ ਹੈ ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਹੀਂ ਇਹਨੂੰ ਦੋ ਤਿੰਨ ਚ ਆਪਣੇ ਰਿਐਕੀ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਆ ਸੀ ਇੱਥੇ ਇਹਨੂੰ ਫੈਕਟਰੀ ਰਿਕਵਰ ਕਰਨ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.